ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗੁਰਜੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ The Vision Punjab. The Vision Punjab ਦੇਖਦੇ ਦਰਸ਼ਕਾਂ ਨੂੰ ਦੱਸ ਦਈਏ ਵੀ ਅੱਜ ਅਸੀਂ ਖੜੇ ਹਾਂ ਪਿੰਡ ਜਲਾਲਦੀਵਾਲ ਦੀ ਹੱਦ ਤੇ, ਤੇ ਬਰਨਾਲਾ ਰੋਡ ਆ ਜੋ ਮੇਨ ਹਾਈਵੇ ਆ, ਬਰਨਾਲਾ ਬਠਿੰਡਾ ਰਾਜਮਾਰਗ, ਜਾਂ ਕਹਿ ਸਕਦੇ ਹਾਂ ਵੀ ਬਰਨਾਲਾ ਲੁਧਿਆਣਾ ਰਾਜਮਾਰਗ, ਉਸ ਦੇ ਉੱਤੇ ਖੜੇ ਹਾਂ। ਤੇ ਇੱਥੇ ਅੱਜ ਇੱਕ ਉਦਘਾਟਨ ਹੋਇਆ ਗਾ ਜੋ ਕਿ ਜੋ ਕੱਸੀਆਂ ਹੁੰਦੀਆਂ ਆਪਾਂ ਪਿੰਡਾਂ ਦੇ ਖੱਤਿਆਂ ਨੂੰ ਪਾਣੀ ਜਾਂਦਾ ਗਾ, ਉਹ ਕੱਸੀਆਂ ਨੂੰ ਪੱਕੀ ਕਰਵਾਉਣ ਦਾ ਇੱਕ ਪ੍ਰੋਜੈਕਟ ਸਟਾਰਟ ਹੋਇਆ ਗਾ। ਉਸ ਦੇ ਬਾਰੇ ਸਾਨੂੰ ਤਾਂ ਕੁਝ ਜ਼ਿਆਦਾ ਜਾਣਕਾਰੀ ਹੈ ਨਹੀਂ ਕਿ ਸਾਡੇ ਨਾਲ ਡਾਕਟਰ ਹਰਮਿੰਦਰ ਸਿੰਘ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ, ਇਹੀ ਸਾਨੂੰ ਪੂਰੀ ਜਾਣਕਾਰੀ ਦੇਣਗੇ ਵੀ ਜੋ ਇੱਥੇ ਇਹ ਪ੍ਰੋਜੈਕਟ ਲੱਗਿਆ ਹੈਗਾ ਜਾਂ ਉਦਘਾਟਨ ਕੀਤਾ ਗਿਆ ਹੈਗਾ, ਐਮਐਲਏ ਹਾਕਮ ਠੇਕੇਦਾਰ ਜੋ ਰਾਏਕੋਟ ਦੇ ਐਮਐਲਏ ਨੇ, ਉਹਨਾਂ ਨੇ ਆ ਕੇ ਉਦਘਾਟਨ ਕੀਤਾ ਹੈਗਾ ਕੁਝ ਸਮਾਂ ਪਹਿਲਾਂ। ਤੇ ਸਾਡੇ ਨਾਲ ਡਾਕਟਰ ਸਾਹਿਬ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਆ।
Thank you, thank you ਜੀ, ਸਤਿ ਸ਼੍ਰੀ ਅਕਾਲ ਜੀ।
ਸਰ, ਜੋ ਅੱਜ ਇੱਥੇ ਉਦਘਾਟਨ ਹੋਇਆ ਕੁਝ ਸਮਾਂ ਪਹਿਲਾਂ, ਮੈਂ ਦੇਖਿਆ ਵੀ ਆ, ਇਹ ਕਿਸ ਰਿਗਾਰਡਿੰਗ ਆ, ਤੁਹਾਨੂੰ ਥੋੜਾ ਜਿਹਾ ਦੱਸੋਗੇ ਆਪਣੇ ਦਰਸ਼ਕਾਂ ਨੂੰ ਜੀ?
ਅਸਲ ਦੇ ਵਿੱਚ ਪੰਜਾਬ ਸਰਕਾਰ ਜਦੋਂ ਦੀ ਨਵੀਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣੀ ਹੈ ਨਾ, ਤਾਂ ਉਹਦਾ ਸਾਰਿਆਂ ਨਾਲੋਂ ਵੱਡਾ ਫੋਕਸ ਹੈ ਨਹਿਰੀ ਪਾਣੀ ਦੇ ਉੱਤੇ, ਜਿਹੜਾ ਪਿਛਲੇ 30-40 ਸਾਲਾਂ ਤੋਂ ਆਲਮੋਸਟ ਬੰਦ ਹੀ ਪਿਆ ਸੀ। ਅਸੀਂ ਨਹਿਰਾਂ ਪੱਕੀਆਂ ਕਰਨ ਲਈ, ਸੂਏ ਪੱਕੇ ਕਰਨ ਦੀ ਆਪਾਂ ਗੱਲ ਕਰਦੇ ਹਾਂ, ਕਿੱਲੇ ਕਿੱਲੇ ਤੇ ਪਿਛਲੀਆਂ ਸਰਕਾਰਾਂ ਨੇ ਬੋਰ ਵੈੱਲ ਕਰਾਤੇ। ਬੋਰਵੈੱਲ ਕਰਾਉਣ ਨਾਲ ਧਰਤੀ ਦਾ ਪਾਣੀ ਥੱਲੇ ਚਲਿਆ ਗਿਆ। ਇਹ ਹੈਗਾ ਖੇਤਾਂ ਨੂੰ, ਫਸਲਾਂ ਨੂੰ ਲੱਗਣ ਵਾਲਾ ਪਾਣੀ, ਜਿਹਦੇ ਨਾਲ ਯੂਰੀਆ, ਡੀਏਪੀ ਦੀ ਖਪਤ ਘਟਣੀ ਆ। ਸੋ ਸਾਡਾ ਪਿੰਡ ਪਿਛਲੇ 30-40 ਸਾਲ ਤੋਂ ਸਾਡੀ ਜਿਹੜੀ ਮਾਈਨਰ ਸੀਗੀ, ਇਹ ਬੰਦ ਪਈ ਸੀਗੀ। ਔਰ ਪਿਛਲੇ 2 ਸਾਲ ਦੇ ਜਦੋਂ ਦੀ ਸਰਕਾਰ ਬਣੀ ਹੈ, ਐਫਰਟ ਸੀ, ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ, ਇਹ 60 ਲੱਖ ਦਾ ਪ੍ਰੋਜੈਕਟ ਹੈ ਜਿਹੜਾ ਅੱਜ ਸ਼ੁਰੂ ਹੋਇਆ ਔਰ ਫਰਵਰੀ ਮਹੀਨੇ ਦੇ ਵਿੱਚ ਵਿੱਚ ਇਹ ਚਾਲੂ ਹੋ ਜਾਣਾ ਬਣ ਕੇ।
ਤੁਸੀਂ ਹੁਣ ਗੱਲ ਕੀਤੀ ਐਫਰਟ ਦੀ, ਐਫਰਟ ਕਰਦਿਆਂ ਨੂੰ ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ? ਤੇ ਪਿਛਲੀਆਂ ਸਰਕਾਰਾਂ ਨੇ ਇਸ ਦੇ ਉੱਤੇ ਕੋਈ ਜ਼ਿਆਦਾ ਧਿਆਨ ਦਿੱਤਾ ਨਹੀਂ, ਜਿੰਨਾ ਕੁ ਅਸੀਂ ਵੀ ਦੇਖਿਆ ਹੈਗਾ। ਤੇ ਹੁਣ ਚਲੋ ਭਗਵੰਤ ਮਾਨ ਸਰਕਾਰ ਨੇ ਇਹ ਕੱਸੀਆਂ, ਨਾਲੇ, ਖਾਲੇ ਜੋ ਪੱਕੇ ਕਰਵਾਏ ਆ, ਖੇਤਾਂ ਤੱਕ ਪਾਣੀ ਪਹੁੰਚਾ ਰਹੇ ਨੇ। ਚਲੋ ਰਾਏਕੋਟ ਦੇ ਵਿੱਚ ਵੀ ਸ਼ੁਰੂਆਤ ਹੋਈ ਆ, ਤੇ ਤੁਹਾਨੂੰ ਕੀ ਲੱਗਦਾ ਕਿ ਵੀ ਜਲਾਲਦੀਵਾਲ ਪਿੰਡ ਦੇ ਜੋ ਖੇਤਾਂ ਦੇ ਵਿੱਚ ਕਦੋਂ ਕੁ ਤੱਕ ਪਾਣੀ ਪਹੁੰਚੂ?
ਜਲਾਲਦੀਵਾਲ ਦੇ ਵੱਡੇ ਰਕਬੇ ਨੂੰ ਪਹਿਲੀ ਗੱਲ ਤਾਂ ਗੁਰਜੀਤ ਜੀ ਪਾਣੀ ਲੱਗਦਾ। ਦੂਸਰਾ ਫਰਵਰੀ ਮਹੀਨੇ ਦੇ ਵਿੱਚ ਇਹ ਜਿਹੜੇ ਪੁਰਾਣੇ ਖਾਲੇ ਪਏ ਨੇ ਉਹਨਾਂ ਨੂੰ ਸਾਫ਼ ਕਰਕੇ ਅੱਗੇ ਇਹ ਨਵੇਂ ਬਣਨਗੇ, ਪਰ ਪੁਰਾਣੇ ਜਿੱਥੇ ਤੱਕ ਚੱਲਦੇ ਨੇ, ਇਹ ਫਰਵਰੀ ਮਹੀਨੇ ਦੇ ਵਿੱਚ ਸਾਰੇ ਖੇਤਾਂ 'ਚ ਪਾਣੀ ਲੱਗਣਾ ਸ਼ੁਰੂ ਹੋ ਜਾਣਾ। ਔਰ ਜਿੱਥੇ ਦੇਖੋ ਸਰਕਾਰ ਦੇ ਐਫਰਟਸ ਨੇ, ਬਹੁਤ ਹੀ ਵਧੀਆ ਐਫਰਟਸ ਹੈ ਸੀਐਮ ਸਾਹਿਬ ਦੇ, ਉਹ ਤੋਂ ਬਾਅਦ ਐਮਐਲਏ ਸਾਹਿਬ ਦੀ ਕੋਸ਼ਿਸ਼ ਆ ਹਨਾ ਰਾਏਕੋਟ ਦਿਆਂ ਦੀ, ਤੇ ਸਪੈਸ਼ਲੀ ਜਿਹੜੇ ਵਿਭਾਗ ਦੇ ਅਧਿਕਾਰੀ ਹੈ, ਐਸਡੀਓ ਜਗਦੀਪ ਸਿੰਘ ਜੀ ਹੈ, ਉੱਪਰ ਕ੍ਰਿਸ਼ਨ ਕੁਮਾਰ ਜੀ ਬੈਠੇ ਨੇ, ਸੈਕਟਰੀ ਹੈ, ਇਹਨਾਂ ਲੋਕਾਂ ਦੇ ਨਾ ਐਫਰਟਸ ਹੈ ਕਿ ਪਿੰਡ ਤੱਕ ਲੋਕ, ਇਹ ਵੀ ਪਹਿਲੀ ਵਾਰੀ ਹੈ ਕਿ ਸਰਕਾਰ ਬਿਨਾਂ ਕਹੇ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਲੈ ਕੇ ਆਉਂਦੀ ਹੈ, ਜਿਹਦੇ ਨਾਲ ਆਉਣ ਵਾਲੀਆਂ ਨਸਲਾਂ ਤੇ ਫਸਲਾਂ ਦੋਨੋਂ ਹੀ ਬਚਣੀਆਂ ਨੇ।
ਠੀਕ ਹੈ, ਜਦੋਂ ਚੌਮਾਸਾ ਹੁੰਦਾ ਨਾ ਸਾਉਣ ਭਾਦੋਂ ਦਾ, ਤੇ ਉਦੋਂ ਖੇਤ 'ਚ ਮੋਟਰ ਮੱਚ ਜਾਂਦੀ ਹੈ, ਫਿਰ ਕੱਢਣ ਵਾਲੇ ਨੂੰ ਪਤਾ ਹੁੰਦਾ। ਪਰ ਜੇ ਸਾਨੂੰ ਇਹ ਪਾਣੀ ਮਿਲਦਾ ਤਾਂ ਇਹ ਖੇਤੀਯੋਗ ਪਾਣੀ ਹੈ, ਜਿਹੜਾ ਧਰਤੀ ਵਾਲਾ ਗਾ, ਉਹ ਪੀਣਯੋਗ ਪਾਣੀ ਹੈ। ਸੋ ਅਸੀਂ ਕੋਸ਼ਿਸ਼ ਸੀਗੀ ਪਿਛਲੇ 2 ਸਾਲ ਤੋਂ ਕਿ ਇਹ ਬੰਦ ਪਿਆ, ਇਹਦੀਆਂ ਫਾਰਮੈਲਿਟੀਜ਼ ਸਾਰਾ ਕੁਝ ਕਰਕੇ ਬਜਟ ਕਰਵਾਉਣਾ, ਸਾਰਾ ਕੁਝ ਕਰਾਉਣਾ। ਡਿਪਾਰਟਮੈਂਟ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਅੱਗੇ ਹੋ ਕੇ ਮਿਹਨਤ ਕੀਤੀ ਆ। ਲੋਕ ਕਹਿੰਦੇ ਆ ਜੀ ਵਿਭਾਗਾਂ ਵਾਲੇ ਕਰਦੇ ਨਹੀਂ, ਸਰਕਾਰੀ ਅਫਸਰ ਨਹੀਂ, ਗਲਤ ਹੈ। ਜਦੋਂ ਤੁਸੀਂ ਜਾਓਗੇ ਨਾ, ਤੁਸੀਂ ਜਦੋਂ ਨਿਰਸਵਾਰਥ ਹੋ ਕੇ ਕੋਈ ਨਗਰ ਦਾ, ਕੋਈ ਸਮਾਜ ਦਾ ਕੰਮ ਲੈ ਕੇ ਜਾਓਗੇ, ਤਾਂ ਉੱਥੇ ਲੋਕ ਬੈਠੇ ਨੇ ਜਿਹੜੇ ਕਹਿੰਦੇ ਆ ਵੀ ਯਾਰ ਇਹ ਕੰਮ ਆ ਗਿਆ ਤੇ ਅਸੀਂ ਕਰੀਏ। ਸੋ ਇਹ 2 ਸਾਲ ਦੀ, 2.5 ਸਾਲ ਦੀ ਮਿਹਨਤ ਹੈ ਸਾਡੀ ਸਾਰਿਆਂ ਦੀ ਮਿਲ ਕੇ ਕਿ ਇਹ ਜਿਹੜਾ ਸਾਰੀ ਫਾਰਮੈਲਿਟੀ ਕਰਕੇ ਦੁਬਾਰੇ ਨਵੀਂ ਇਹ ਮਾਈਨਰ ਤੇ ਅੱਗੇ ਖਾਲੇ ਬਣਨ ਲੱਗੇ ਨੇ। ਹੁਣ ਲੋਕਾਂ ਤੇ ਮੁਨਹੱਸਰ ਹੈ, ਲੋਕ ਅੱਗੇ ਹੋ ਕੇ ਆਪੋ ਆਪਣੇ ਖੇਤਾਂ 'ਚ ਲੈ ਜਾਣ ਤਾਂ ਮੋਟਰਾਂ ਤੋਂ ਖਹਿੜਾ ਛੁੱਟ ਜੂ।
ਬਿਲਕੁਲ ਜੀ।
ਠੀਕ ਹੈ ਜੀ। ਤੇ ਡੀਏਪੀ, ਯੂਰੀਏ ਤੇ ਤੱਤਾਂ ਦੀ ਘਾਟ ਹੋ ਰਹੀ ਹੈ ਖੇਤਾਂ ਦੇ ਵਿੱਚ, ਉਹਦੀ ਵੀ ਘਟ ਜੂਗੀ। ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਕਈ ਪਿੰਡਾਂ ਦੇ ਆਪਣੇ ਜਿੱਥੇ ਪਾਣੀ ਆ ਗਿਆ ਤਾਂ 100 ਕਿੱਲੇ ਦੀ ਵਾਹੀ ਹੈ, ਜਿਹਦੇ 30 ਕਿੱਲਿਆਂ ਨੂੰ ਪਾਣੀ ਲੱਗਦਾ, ਉਹਦੀ ਫਸਲ ਦਾ ਫਰਕ ਪੈ ਗਿਆ, ਡੀਏਪੀ ਯੂਰੀਆ ਘੱਟ ਪੈ ਗਿਆ। ਆਪਣੇ ਬੜੀ ਮਸ਼ਹੂਰ ਮਹਾਰਾਜਾ ਦਲੀਪ ਸਿੰਘ ਦੀ ਕੋਠੀ ਹੈ, ਮੈਂ ਚਲੋ ਉੱਥੇ ਵੀ ਥੋੜ੍ਹੀ ਬਹੁਤ ਸੇਵਾ ਕਰਦਾ ਜਾਂਦਾ ਉੱਥੇ, ਤੇ ਉੱਥੇ ਪਿਛਲੇ ਸਾਲ ਪਾਣੀ ਲੱਗਣ ਲਾਇਆ ਇਸ ਡਿਪਾਰਟਮੈਂਟ ਦੀ ਮਿਹਰਬਾਨੀ ਨਾਲ, ਕਿਉਂਕਿ ਉਹ ਕੋਠੀ ਦੇ ਵਿੱਚ ਵੀ ਪਾਣੀ ਲੱਗਦਾ ਹੈ, ਉਹ ਮਤਲਬ ਉਹ ਜ਼ਮੀਨ ਉਹਦੇ 'ਚ ਪਾਣੀ 'ਚ ਆਉਂਦੀ ਹੈ। ਉੱਥੇ ਜੰਗਲ ਲਾਇਆ ਹੋਇਆ ਸੀ ਸਾਡਾ 500-700 ਬੂਟੇ ਦਾ, ਤੇ ਉੱਥੇ ਬਾਗ ਹੈ ਆਮਲਿਆਂ ਦਾ ਤੇ ਅਮਰੂਦਾਂ ਦਾ। ਸਿਰਫ ਤਿੰਨ ਪਾਣੀ ਲੱਗੇ ਨੇ ਔਰ ਤਿੰਨਾਂ ਪਾਣੀਆਂ ਨਾਲ ਇੰਨਾ ਫਲ ਉਤਰਿਆ, ਔਰ ਮੇਰਾ ਖਿਆਲ ਹੈ ਵੀ ਲੁਧਿਆਣੇ ਦਾ ਪਹਿਲਾ ਔਰਗੈਨਿਕ ਬਾਗ ਹੈ ਮਹਾਰਾਜਾ ਦਲੀਪ ਸਿੰਘ ਦੀ ਕੋਠੀ ਦੇ ਅੰਦਰ।
ਬਿਲਕੁਲ। ਬਹੁਤ ਬਹੁਤ ਧੰਨਵਾਦ ਵੀ ਮੈਂ ਕਰੂੰਗਾ ਡਾਕਟਰ ਸਾਹਿਬ ਦਾ, ਕਿਉਂਕਿ ਤੁਹਾਨੂੰ ਮੈਂ ਦੱਸਣਾ ਚਾਹੂੰਗਾ ਵੀ ਜੋ ਸਮਾਜ ਸੇਵੀ ਹੁੰਦੇ ਆ ਨਾ, ਇਹ ਦੁਨੀਆ ਤੋਂ ਜਾਂ ਆਪਣੇ ਚਹਿਲ ਪਹਿਲ ਤੋਂ ਪਿੱਛੇ ਹਟ ਕੇ ਹੀ ਕੰਮ ਕਰਦੇ ਆ, ਬੈਕਵਰਡ ਤੇ ਹੋ ਕੇ ਕੰਮ ਕਰਦੇ ਨੇ, ਪਰ ਫਰੰਟ ਫੁੱਟ ਤੇ ਖੇਲ ਜਾਂਦੇ ਨੇ, ਕਿਉਂਕਿ ਹਮੇਸ਼ਾ ਪੰਚਾਇਤਾਂ ਜਾਂ ਸਰਕਾਰਾਂ ਦਾ ਹੀ ਨਾਮ ਮੂਹਰੇ ਆਉਂਦਾ ਗਾ, ਪਰ ਮੇਨ ਕੰਮ ਕਰਵਾਉਣ ਵਾਲੇ ਹੁੰਦੇ ਆ ਇਸ ਤਰ੍ਹਾਂ ਦੇ ਇਨਸਾਨ ਜਾਂ ਇਸ ਤਰ੍ਹਾਂ ਦੇ ਸਮਾਜ ਸੇਵੀ, ਜਿਨ੍ਹਾਂ ਦੇ ਮਿਹਨਤ ਸਦਕਾ ਹੀ ਇਹ ਜੋ ਪਾਣੀ ਖੇਤਾਂ ਤੱਕ ਪਹੁੰਚੂਗਾ। ਖੇਤਾਂ ਤੱਕ ਜੋ ਨਹਿਰੀ ਪਾਣੀ ਪਹੁੰਚਣ ਨਾਲ ਆਪਣਾ ਜੋ ਜ਼ਮੀਨੀ ਪਾਣੀ ਆ, ਜੋ ਮੋਟਰਾਂ ਨਾਲ ਬਾਹਰ ਨਿਕਲ ਰਿਹਾ ਹੈਗਾ, ਉਸ ਦਾ ਵੀ ਲੈਵਲ ਉੱਚਾ ਹੋਵੇਗਾ। ਤੇ ਬਿਲਕੁਲ ਖਾਦਾਂ ਦੇ ਨਾਲ ਜੋ ਆਪਾਂ ਜ਼ਮੀਨਾਂ ਨੂੰ ਖਤਮ ਕਰ ਰਹੇ ਹਾਂ, ਜੋ ਡੀਏਪੀ ਯੂਰੀਏ ਨਾਲ ਆਪਣੇ ਤੱਤ ਖਤਮ ਹੋ ਰਹੇ ਆ, ਉਹ ਵੀ ਪੂਰੇ ਹੋਣਗੇ। ਇਹੋ ਜਿਹੇ ਇਨਸਾਨਾਂ ਦੇ ਬਦੌਲਤ ਹੀ ਇਸ ਤਰ੍ਹਾਂ ਦੇ ਕੰਮ ਨੇਪਰੇ ਚੜ੍ਹਦੇ ਆ। ਤੇ ਆਸ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਡਾਕਟਰ ਸਾਹਿਬ ਇਸ ਤਰ੍ਹਾਂ ਦੇ ਕੰਮ ਕਰਵਾਉਂਦੇ ਰਹਿਣ। ਤੇ ਜਲਾਲਦੀਵਾਲ ਪਿੰਡ ਨੂੰ ਇੱਕ ਬਹੁਤ ਵੱਡੀ ਦੇਣ ਆ ਇਹਨਾਂ ਦੀ, ਇਹ ਜੋ ਇਹ ਇਸ ਤਰ੍ਹਾਂ ਦੇ ਕੰਮ ਕਰਵਾਉਂਦੇ ਆ। ਇਕੱਲੇ ਜਲਾਲਦੀਵਾਲ ਤੱਕ ਸੀਮਤ ਨਹੀਂ ਹੈਗੇ, ਆਲੇ ਦੁਆਲੇ ਦੇ ਏਰੀਏ 'ਚ ਕੀ, ਪੂਰੇ ਪੰਜਾਬ ਭਰ ਵਿੱਚ ਵੀ ਇਹਨਾਂ ਨੇ ਕਾਫੀ ਕੰਮ ਕਰਵਾਏ ਨੇ ਤੇ ਆਉਣ ਵਾਲੇ ਸਮੇਂ 'ਚ ਕਰਵਾਉਂਦੇ ਵੀ ਰਹਿਣਗੇ। ਤੁਸੀਂ ਬਣੇ ਰਹੋ The Vision Punjab ਦੇ ਨਾਲ। ਮੈਂ ਹਾਂ ਗੁਰਜੀਤ ਸਿੰਘ। ਬਹੁਤ ਬਹੁਤ ਧੰਨਵਾਦ ਜੀ।